ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ। ਅੱਜ ਗੱਲ ਕਰਾਂਗੇ ਆਪਾਂ ਹਲਕਾ ਫਿਰੋਜ਼ਪੁਰ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਫਤਿਹ ਉਹਦੇ ਉਮੀਦਵਾਰ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਉਹ ਚੜ੍ਹਦੀ ਕਲਾ ਦੇ ਨਾਲ ਉੱਥੋਂ ਵੋਟਾਂ ਦੇ ਵਿੱਚ ਖੜ੍ਹੇ ਨੇ, ਪੰਥਕ ਉਮੀਦਵਾਰ ਨੇ। ਸਾਰੇ ਮੋਰਚਿਆਂ ਦੇ ਵਿੱਚ ਵੱਡੇ ਹੀ ਤੌਰ 'ਤੇ ਉਹਨਾਂ ਨੇ ਭਾਗ ਲਿਆ। ਲਤੀਫਪੁਰ, ਜਿਹੜਾ ਲਤੀਫਪੁਰਾ ਦਾ, ਉੱਥੇ ਸਰਕਾਰ ਨੇ ਜਲੰਧਰ ਦੇ ਵਿੱਚ ਘਰ ਢਾਹੇ, ਉੱਥੇ ਹੀ ਮੋਰਚਾ ਲਾਇਆ। ਹੋਰ ਜਿੰਨੇ ਵੀ ਮੋਰਚੇ ਲੱਗੇ, ਕਿਸਾਨੀ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਿਆ, ਮੋਹਰੀ ਤੌਰ 'ਤੇ ਉਹਨਾਂ ਨੇ ਰੋਲ ਅਦਾ ਕੀਤੇ। ਹਰੇਕ ਪੰਥਕ ਮਸਲੇ ਦੇ ਵਿੱਚ ਜਿਹੜੇ ਬੇਅਦਬੀਆਂ ਦਾ ਹੋਵੇ, ਉੱਥੇ ਪਹੁੰਚਦੇ ਨੇ। ਹੁਣ ਫਿਰੋਜ਼ਪੁਰ ਦੀ ਇਲਾਕੇ ਦੀ ਸੰਗਤ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ। ਇੱਕ ਕੌਮ ਦੇ ਨਿਰਧੜਕ ਜਰਨੈਲ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ। ਅੱਜ ਗੱਲ ਕਰਾਂਗੇ ਆਪਾਂ ਹਲਕਾ ਫਿਰੋਜ਼ਪੁਰ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਫਤਿਹ ਉਹਦੇ ਉਮੀਦਵਾਰ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਉਹ ਚੜ੍ਹਦੀ ਕਲਾ ਦੇ ਨਾਲ ਉੱਥੋਂ ਵੋਟਾਂ ਦੇ ਵਿੱਚ ਖੜ੍ਹੇ ਨੇ, ਪੰਥਕ ਉਮੀਦਵਾਰ ਨੇ। ਸਾਰੇ ਮੋਰਚਿਆਂ ਦੇ ਵਿੱਚ ਵੱਡੇ ਹੀ ਤੌਰ 'ਤੇ ਉਹਨਾਂ ਨੇ ਭਾਗ ਲਿਆ। ਲਤੀਫਪੁਰ, ਜਿਹੜਾ ਲਤੀਫਪੁਰਾ ਦਾ, ਉੱਥੇ ਸਰਕਾਰ ਨੇ ਜਲੰਧਰ ਦੇ ਵਿੱਚ ਘਰ ਢਾਹੇ, ਉੱਥੇ ਹੀ ਮੋਰਚਾ ਲਾਇਆ। ਹੋਰ ਜਿੰਨੇ ਵੀ ਮੋਰਚੇ ਲੱਗੇ, ਕਿਸਾਨੀ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਿਆ, ਮੋਹਰੀ ਤੌਰ 'ਤੇ ਉਹਨਾਂ ਨੇ ਰੋਲ ਅਦਾ ਕੀਤੇ। ਹਰੇਕ ਪੰਥਕ ਮਸਲੇ ਦੇ ਵਿੱਚ ਜਿਹੜੇ ਬੇਅਦਬੀਆਂ ਦਾ ਹੋਵੇ, ਉੱਥੇ ਪਹੁੰਚਦੇ ਨੇ। ਹੁਣ ਫਿਰੋਜ਼ਪੁਰ ਦੀ ਇਲਾਕੇ ਦੀ ਸੰਗਤ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ। ਇੱਕ ਕੌਮ ਦੇ ਨਿਰਧੜਕ ਜਰਨੈਲ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ। ਅੱਜ ਗੱਲ ਕਰਾਂਗੇ ਆਪਾਂ ਹਲਕਾ ਫਿਰੋਜ਼ਪੁਰ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਫਤਿਹ ਉਹਦੇ ਉਮੀਦਵਾਰ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਉਹ ਚੜ੍ਹਦੀ ਕਲਾ ਦੇ ਨਾਲ ਉੱਥੋਂ ਵੋਟਾਂ ਦੇ ਵਿੱਚ ਖੜ੍ਹੇ ਨੇ, ਪੰਥਕ ਉਮੀਦਵਾਰ ਨੇ। ਸਾਰੇ ਮੋਰਚਿਆਂ ਦੇ ਵਿੱਚ ਵੱਡੇ ਹੀ ਤੌਰ 'ਤੇ ਉਹਨਾਂ ਨੇ ਭਾਗ ਲਿਆ। ਲਤੀਫਪੁਰ, ਜਿਹੜਾ ਲਤੀਫਪੁਰਾ ਦਾ, ਉੱਥੇ ਸਰਕਾਰ ਨੇ ਜਲੰਧਰ ਦੇ ਵਿੱਚ ਘਰ ਢਾਹੇ, ਉੱਥੇ ਹੀ ਮੋਰਚਾ ਲਾਇਆ। ਹੋਰ ਜਿੰਨੇ ਵੀ ਮੋਰਚੇ ਲੱਗੇ, ਕਿਸਾਨੀ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਿਆ, ਮੋਹਰੀ ਤੌਰ 'ਤੇ ਉਹਨਾਂ ਨੇ ਰੋਲ ਅਦਾ ਕੀਤੇ। ਹਰੇਕ ਪੰਥਕ ਮਸਲੇ ਦੇ ਵਿੱਚ ਜਿਹੜੇ ਬੇਅਦਬੀਆਂ ਦਾ ਹੋਵੇ, ਉੱਥੇ ਪਹੁੰਚਦੇ ਨੇ। ਹੁਣ ਫਿਰੋਜ਼ਪੁਰ ਦੀ ਇਲਾਕੇ ਦੀ ਸੰਗਤ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ। ਇੱਕ ਕੌਮ ਦੇ ਨਿਰਧੜਕ ਜਰਨੈਲ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ। ਆਪ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਭਖਿਆ ਹੋਇਆ।
ਅੱਜ ਗੱਲ ਕਰਾਂਗੇ ਆਪਾਂ ਹਲਕਾ ਫਿਰੋਜ਼ਪੁਰ ਤੋਂ, ਜਿੱਥੇ ਸ਼੍ਰੋਮਣੀ ਅਕਾਲੀ ਦਲ ਫਤਿਹ ਉਹਦੇ ਉਮੀਦਵਾਰ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ। ਉਹ ਚੜ੍ਹਦੀ ਕਲਾ ਦੇ ਨਾਲ ਉੱਥੋਂ ਵੋਟਾਂ ਦੇ ਵਿੱਚ ਖੜ੍ਹੇ ਨੇ, ਪੰਥਕ ਉਮੀਦਵਾਰ ਨੇ। ਸਾਰੇ ਮੋਰਚਿਆਂ ਦੇ ਵਿੱਚ ਵੱਡੇ ਹੀ ਤੌਰ 'ਤੇ ਉਹਨਾਂ ਨੇ ਭਾਗ ਲਿਆ। ਲਤੀਫਪੁਰ, ਜਿਹੜਾ ਲਤੀਫਪੁਰਾ ਦਾ ਉੱਥੇ ਸਰਕਾਰ ਨੇ ਜਲੰਧਰ ਦੇ ਵਿੱਚ ਘਰ ਢਾਹੇ, ਉੱਥੇ ਹੀ ਮੋਰਚਾ ਲਾਇਆ। ਹੋਰ ਜਿੰਨੇ ਵੀ ਮੋਰਚੇ ਲੱਗੇ, ਕਿਸਾਨੀ ਮੋਰਚਾ ਲੱਗਿਆ, ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਅੰਮ੍ਰਿਤਪਾਲ ਸਿੰਘ ਦਾ ਮੋਰਚਾ ਲੱਗਿਆ, ਮੋਹਰੀ ਤੌਰ 'ਤੇ ਉਹਨਾਂ ਨੇ ਰੋਲ ਅਦਾ ਕੀਤੇ। ਹਰੇਕ ਪੰਥਕ ਮਸਲੇ ਦੇ ਵਿੱਚ ਜਿਹੜੇ ਬੇਅਦਬੀਆਂ ਦਾ ਹੋਵੇ ਉੱਥੇ ਪਹੁੰਚਦੇ ਨੇ। ਹੁਣ ਫਿਰੋਜ਼ਪੁਰ ਦੀ ਇਲਾਕੇ ਦੀ ਸੰਗਤ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣ। ਇੱਕ ਕੌਮ ਦੇ ਨਿਧੜਕ ਜਰਨੈਲ ਨੇ ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੋ।